ਸੋ ਇਸ ਵਕਤ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਭਾਈ ਸਰਬਜੀਤ ਸਿੰਘ ਮਲੋਆ ਬੂਥਾਂ ਦੇ ਉੱਤੇ ਹਾਜ਼ਰੀ ਲਗਵਾਉਂਦੇ ਹੋਏ। ਪਿੰਡ ਹੈ ਜੀ ਸਮਾਧ ਭਾਈ, ਸਮਾਧ ਭਾਈ ਪਿੰਡ ਦੇ ਵਿੱਚ ਪਹੁੰਚੇ ਨੇ ਭਾਈ ਸਰਬਜੀਤ ਸਿੰਘ ਖਾਲਸਾ।
ਅਸੀਂ ਹਰੇਕ ਪੋਲਿੰਗ ਬੂਥ 'ਤੇ ਜਾ ਕੇ ਪਤਾ ਕਰਦੇ ਹਾਂ ਬਈ ਕਿੰਨੀ ਕੁ ਪਰਸੈਂਟੇਜ ਵੋਟ ਆਪਾਂ ਨੂੰ ਪਊਗੀ ਜੋ ਭੁਗਤੀ ਹੈ ਉਹਦੇ ਵਿੱਚੋਂ। ਅਤੇ ਹਰੇਕ ਥਾਂ 'ਤੇ ਗੁੱਡ ਨਿਊਜ਼ ਹੀ ਹੈ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ 50+ ਹੈ।
ਤੇ ਇਹ ਦਾਅਵਾ ਤਾਂ ਉੱਧਰ Karamjit Anmol ਹੋਰੀਂ ਵੀ ਕਰੀ ਜਾਂਦੇ, ਉਹ ਕਹਿੰਦੇ ਜੀ ਵੀ ਜਿੱਤ ਸਾਡੀ ਪੱਕੀ ਹੋ ਗਈ ਹੈ, ਵੀ ਹੁਣ ਜਿਹੜਾ ਅੰਦਾਜ਼ਾ ਅਸੀਂ ਅੱਧੇ ਦਿਨ ਤੋਂ ਹੀ ਲਗਾ ਲਿਆ ਜੀ, ਉਹਨਾਂ ਦੇ ਸਮਰਥਕ ਕਹਿ ਰਹੇ ਜੀ ਆਮ ਆਦਮੀ ਪਾਰਟੀ ਦੇ।
ਕੋਈ ਨਹੀਂ ਜੀ, ਲੱਗ ਜੂਗਾ ਪਤਾ ਜੀ ਉਹਨਾਂ ਨੂੰ। ਬਈ 4 ਤੋਂ ਲੈ ਕੇ 6 ਵਜੇ ਤੱਕ ਆਪਣਾ ਸਰਕਾਰ ਪੱਖੀ ਜਿਹੜੀਆਂ ਤਾਕਤਾਂ ਹੈ, ਉਹ ਜਾਅਲੀ ਵੋਟ ਭੁਗਤਾ ਸਕਦੀਆਂ 4 ਤੋਂ 6 ਦੇ ਵਿੱਚ। ਮੈਂ ਤਾਂ ਚਾਹੁੰਦਾ ਹੈ ਬਈ ਚੋਣ ਕਮਿਸ਼ਨ ਨੂੰ ਵੀ ਉਹ ਸਖਤਾਈ ਕਰੇ ਅਤੇ ਅਖੀਰਲੇ ਕਿਤੇ 2 ਘੰਟਿਆਂ ਦੇ ਵਿੱਚ ਜਾਅਲੀ ਵੋਟ ਨਾ ਭੁਗਤੇ। ਅਤੇ ਅਸੀਂ ਦੋ ਜਣਿਆਂ ਨੇ ਜਿੱਤ ਜਾਣਾ ਪੱਕਾ, ਅੰਮ੍ਰਿਤਪਾਲ ਅਤੇ ਮੈਂ।
ਕਿਹਨੇ ਕਿਹਨੇ ਜੀ? ਫਿਰ ਤੁਹਾਨੂੰ ਲੱਗਦਾ ਵੀ ਜਿਹੜੇ 4 ਤਰੀਕ ਨੂੰ ਜਦੋਂ ਰਿਜ਼ਲਟ ਆਉਣਾ ਜੀ, ਹੁਣ ਤੁਹਾਡੇ ਸਮਰਥਕ ਜਿਹੜੇ ਉਹਨਾਂ ਨੂੰ ਕਹਿੰਦੇ ਹੋ ਜਾਂ ਬਹੁਤ ਸਾਰੇ ਤਾਂ ਇਹ ਕਹਿੰਦੇ ਵੀ ਜਸ਼ਨ ਮਨਾਵਾਂਗੇ ਜੀ, ਇਹ ਕਰਾਂਗੇ, ਉਹ ਚੀਜ਼ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਸੀਂ ਬਿਲਕੁਲ ਨਹੀਂ, ਮੈਂ ਇਹ ਅਲਾਓ ਕਰੂੰਗਾ ਬਈ ਮੈਂ ਇਜਾਜ਼ਤ ਨਹੀਂ ਦਿੰਦਾ ਇਹਦੀ ਜਸ਼ਨ ਮਨਾਉਣ ਦੀ, ਅਤੇ ਅਸੀਂ ਨਹੀਂ ਮਨਾਉਣੇ ਜਸ਼ਨ 1 ਤੋਂ 6 ਤਰੀਕ ਤੱਕ।
ਤੇ ਹੁਣ ਜਦੋਂ ਤੁਸੀਂ ਜਿੱਤ ਜਾਂਦੇ ਹੋ ਜੀ, ਆਹ ਇੰਨੇ ਲੋਕ ਨੇ ਜੀ, ਤਾਂ ਜਿਸ ਤਰ੍ਹਾਂ ਅੱਜ ਤੁਸੀਂ ਵਿਚਰ ਰਹੇ ਹੋ ਤਾਂ ਜਿੱਤਣ ਤੋਂ ਬਾਅਦ ਵੀ, ਕਿਉਂਕਿ ਅਕਸਰ ਹੁੰਦਾ ਜੀ ਜਿੱਤਣ ਤੋਂ ਬਾਅਦ ਜੀ ਕਹਿੰਦੇ ਕੋਈ ਉਮੀਦਵਾਰ ਜਦੋਂ ਜਿੱਤ ਜਾਂਦਾ, MP ਬਣ ਜਾਂਦਾ ਜਾਂ MLA, ਕੋਈ ਨਹੀਂ ਨਜ਼ਰ ਆਉਂਦਾ ਜੀ ਲੋਕਾਂ 'ਚ ਜੀ।
ਮੈਂ ਨਾ ਤੁਹਾਨੂੰ ਦੱਸ ਦਿੰਦਾ ਵੀ ਇਹ ਗੱਲ ਪਤਾ ਕੀ ਹੈ, ਉਰੇ ਦੇ ਜਿਹੜੇ MP MLA ਜਿੱਤਦੇ ਹੈ, ਉਹਨਾਂ ਨੂੰ ਚੰਡੀਗੜ੍ਹ ਦਾ ਸ਼ੌਂਕ ਹੈ ਵੀ ਚੰਡੀਗੜ੍ਹ ਕੋਠੀ ਪਾਵਾਂਗੇ।
ਤੇ ਜਿਵੇਂ ਤੁਹਾਡੇ ਭਰਾ ਸੀਗੇ ਜੀ ਜਸਵਿੰਦਰ ਸਿੰਘ ਜੀ, ਉਹਨਾਂ ਨੇ ਕਿਹਾ ਵੀ ਮੇਰੇ ਭਰਾ ਨੂੰ ਭਾਈ ਵੱਧ ਤੋਂ ਵੱਧ ਵੋਟ ਕਰੋ, ਜਿਵੇਂ ਮੇਰੇ ਮਾਤਾ ਜੀ, ਮਾਤਾ ਬਿਮਲ ਕੌਰ ਜੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਵਾਉਂਦੇ ਰਹੇ, ਮੇਰਾ ਭਰਾ ਮੇਰਾ ਵੀਰ ਬਹੁਤ ਭੋਲਾ, ਇਸੇ ਤਰ੍ਹਾਂ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਕਹਿੰਦੇ ਜੀ ਉਹ ਤੁਹਾਡੇ ਹਰ ਮੁੱਦੇ ਸੋਲਵ ਕਰਵਾਊਗਾ।
ਮੈਂ ਹਮੇਸ਼ਾ ਮਹਾਰਾਜ ਨੂੰ ਆਪਣੇ ਮਨ ਦੇ ਵਿੱਚ ਹਾਜ਼ਰ ਨਾਜ਼ਰ ਜਾਣਦਾ ਹੈ। ਹੁਣ ਤੁਸੀਂ, ਮੈਂ ਵੈਸੇ ਇੱਕ ਗੱਲ ਕਰਦਾ, ਮੈਂ ਕਹਿਣਾ ਨਹੀਂ ਸੀ ਚਾਹੁੰਦਾ। ਹੁਣ ਮੈਨੂੰ MP ਖੜ੍ਹਿਆ ਹੈ ਮੈਂ, ਅਤੇ ਮੈਨੂੰ ਦੋ ਜਣਿਆਂ ਦੇ ਫੋਨ ਆ ਗਏ ਜੀ, ਸਾਨੂੰ ਪੈਸੇ ਦੀ ਲੋੜ ਹੈ, ਮਤਲਬ ਵੀ ਅਸੀਂ ਜੈਨੂਅਨ ਹੈ, ਚਾਹ ਵੇਚਦੇ ਹਾਂ ਅਤੇ ਸਾਨੂੰ ਅਸੀਂ ਵਿਆਜ 'ਤੇ ਪੈਸੇ ਲਏ ਸੀ। ਮੈਂ ਦੋ ਜਣਿਆਂ ਨੂੰ ਤਾਂ ਦੇ ਵੀ ਦਿੱਤੇ।
ਪਰ ਤੁਹਾਡੇ ਵਿਰੋਧੀ ਕਹਿੰਦੇ ਜੀ, ਕਹਿੰਦੇ Bhai Sarabjit Singh ਦਾ ਆਪਣੇ ਪਿਤਾ ਦੇ ਨਾਮ ਦੇ ਉੱਤੇ ਜੀ ਪੈਸਾ ਇਕੱਠਾ ਕਰਨ ਲੱਗਿਆ ਹੋਇਆ, ਵੀ ਉਹਦੀ ਆਪਣੀ ਤਾਂ ਕੁਰਬਾਨੀ ਹੈ ਨਹੀਂ ਜੀ ਕੋਈ।
ਬਾਈ ਜੀ, 18 ਸਾਲ ਮੈਂ ਇਕੱਲਾ ਰਿਹਾ ਏ, ਭੁੱਖਾ ਰਿਹਾ ਏ, ਕੁਰਬਾਨੀ ਨਹੀਂ ਹੈ ਉਹ? ਮਾਂ ਬਾਪ, ਮਾਂ ਸਾਡੀ ਛੱਡ ਗਈ 18 ਸਾਲ, ਮੈਂ ਪਤਾ ਕਿਹੜੇ ਹਾਲਾਤਾਂ 'ਚ ਰਿਹਾ। ਇਹ ਇੱਕ ਦਿਨ ਨਹੀਂ ਰਹਿ ਸਕਦੇ। ਇਹ ਤਾਂ ਉਹੀ ਮਰੀ ਜਾਂਦੇ ਆ ਉੱਗਦੀਆਂ ਪਤਾਲ। ਇਹਨਾਂ ਨੂੰ ਬੜਾ ਪਤਾ ਲੱਗਦਾ ਵੀ ਕਿਆ ਕੁਰਬਾਨੀ ਕੀ ਚੀਜ਼ ਹੁੰਦੀ ਹੈ। ਕੱਲੀ ਜਾਨ ਦੇਣਾ ਹੀ ਤਾਂ ਨਹੀਂ ਕੁਰਬਾਨੀ, ਸ਼ਹੀਦ ਹੋਣਾ ਹੀ ਤਾਂ ਨਹੀਂ ਕੁਰਬਾਨੀ।
ਇਹ ਆ ਜੀ ਵੀ ਜਿਹੜੇ ਲੋਕ ਕਹਿੰਦੇ ਆ ਭਾਈ ਸਾਹਿਬ ਦੀ ਕੁਰਬਾਨੀ ਨਹੀਂ ਗੀ, ਤੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਆਪਾਂ, ਤੁਸੀਂ ਵੀ ਮੈਂ ਵੀ ਮਾਵਾਂ ਵਾਲੇ ਆ, ਬਿਨਾਂ ਮਾਂ ਤੋਂ ਬਾਈ ਇੱਕ ਘੰਟਾ ਕੱਟਣਾ ਔਖਾ, ਤੇ ਬਾਈ ਜੀ ਦੀ ਬਹੁਤ ਵੱਡੀ ਕੁਰਬਾਨੀ ਆ ਇਹ।
ਪਰ ਤੁਹਾਡੇ ਬਾਰੇ ਵੀ ਤਾਂ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਜੀ, ਉਹ ਕਹਿੰਦੇ ਘੋਣ ਮੋਨ ਲੋਕ ਕਰਨਗੇ ਪੰਥ ਦੀਆਂ ਗੱਲਾਂ ਜੀ।
ਅਸੀਂ ਕੋਈ ਮਾੜਾ ਕੰਮ ਤਾਂ ਨਹੀਂ ਕਰ ਰਹੇ ਬਾਈ। ਜੇ ਅਸੀਂ ਘੋਣ ਮੋਣ ਆ ਤੇ ਅਸੀਂ ਭਾਈ ਸਾਹਿਬ ਦੀ ਸਪੋਰਟ ਕੀਤੀ ਆ ਫੁੱਲ ਡਟ ਕੇ, ਤੇ ਜਿਤਾਵਾਂਗੇ ਵੀ ਬਾਈ।
Lok Sabha ਹਲਕਾ Faridkot ਦੇ ਵਿੱਚ ਵਿਚਰ ਰਹੇ ਹਾਂ ਤੇ ਇਸ ਵਕਤ ਅਸੀਂ ਪਿੰਡ ਸਮਾਧ ਭਾਈ ਦੇ ਵਿੱਚ ਹਾਂ, ਕਸਬਾ ਹੀ ਕਹਿ ਲਈਏ ਵੀ ਇੱਥੇ ਬੂਥ ਲੱਗੇ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਕਰਮਜੀਤ ਸਿੰਘ ਅਨਮੋਲ ਹੋਰਾਂ ਦਾ, ਇਸ ਤੋਂ ਇਲਾਵਾ ਭਾਈ ਸਰਬਜੀਤ ਸਿੰਘ ਖਾਲਸਾ ਦਾ, ਤੇ ਉਹਨਾਂ ਦਾ ਚੋਣ ਨਿਸ਼ਾਨ ਆ ਜਿਵੇਂ ਗੰਨਾ ਕਿਸਾਨ ਤਾਂ ਗੰਨੇ ਦੀ ਇੱਕ ਲਗਾਇਆ ਹੋਇਆ ਉੱਥੇ, ਤੇ ਉਸ ਤੋਂ ਇਲਾਵਾ ਦੀਪ ਸਿੱਧੂ ਹੋਰਾਂ ਦੀ ਫੋਟੋ ਵੀ ਇੱਕ ਪਾਸੇ ਲੱਗੀ ਹੋਈ ਹੈ ਤੇ ਦੂਜੇ ਪਾਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਵੀ ਸਾਨੂੰ ਨਜ਼ਰ ਆਉਂਦੀ ਹੈ। ਤੇ ਇਸ ਪਿੰਡ ਦੇ ਵਿੱਚ ਸਮਰਥਕਾਂ ਨੂੰ ਮਿਲਣ ਦੇ ਲਈ, ਲੋਕਾਂ ਨੂੰ ਮਿਲਣ ਦੇ ਲਈ ਭਾਈ ਸਰਬਜੀਤ ਸਿੰਘ ਖਾਲਸਾ ਆਏ ਨੇ, ਵਿਸ਼ੇਸ਼ ਤੌਰ ਤੇ ਬੂਥਾਂ ਦੇ ਉੱਤੇ ਵਿਚਰ ਰਹੇ ਨੇ, ਪਿੰਡਾਂ ਦੇ ਵਿੱਚ ਵਿਚਰ ਰਹੇ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਰਿਸਪੌਂਸ ਹੈ ਜੀ, ਪਿੰਡਾਂ ਦੇ ਵਿੱਚ ਵਿਚਰ ਰਹੇ ਹੋ ਲਗਾਤਾਰ ਤੁਸੀਂ ਸਵੇਰ ਤੋਂ ਜੀ?
ਬਹੁਤ ਵਧੀਆ ਹੈ ਜੀ, ਬਹੁਤ। ਅਸੀਂ ਹਰੇਕ ਪੋਲਿੰਗ ਬੂਥ ਤੇ ਜਾ ਕੇ ਪਤਾ ਕਰਦੇ ਹਾਂ ਬਈ ਕਿੰਨੀ ਕੁ ਪਰਸੈਂਟੇਜ ਵੋਟ ਆਪਾਂ ਨੂੰ ਪਊਗੀ ਜੋ ਭੁਗਤੀ ਹੈ ਉਹਦੇ ਵਿੱਚੋਂ, ਤੇ ਹਰੇਕ ਥਾਂ 'ਤੇ ਗੁੱਡ ਨਿਊਜ਼ ਹੀ ਹੈ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ 50 ਪਲੱਸ ਹੈ।
ਅੱਛਾ ਜੀ।
ਜਿੰਨੀ ਪੋਲਿੰਗ ਹੋਈ ਹੈ ਬੂਥ, ਮਤਲਬ ਵੋਟਸ ਦੀ, ਤਾਂ ਹਰੇਕ ਪਿੰਡ ਦੇ ਵਿੱਚ ਅਸੀਂ ਮਿਨੀਮਮ 50 ਹੈ।
ਹੂੰ ਹੂੰ ਅੱਛਾ ਜੀ।
ਹਾਂ, ਮਿਨੀਮਮ 50 ਹੈ, 50 ਪਲੱਸ ਹੈ ਅਸੀਂ।
ਤੇ ਇਹ ਦਾਅਵਾ ਤਾਂ ਉਧਰ ਕਰਮਜੀਤ ਅਨਮੋਲ ਹੋਰੀਂ ਵੀ ਕਰੀ ਜਾਂਦੇ, ਉਹ ਕਹਿੰਦੇ ਜੀ ਵੀ ਜਿੱਤ ਸਾਡੀ ਪੱਕੀ ਹੋ ਗਈ ਹੈ, ਵੀ ਹੁਣ ਜਿਹੜਾ ਅੰਦਾਜ਼ਾ ਅਸੀਂ ਅੱਧੇ ਦਿਨ ਤੋਂ ਹੀ ਲਗਾ ਲਿਆ ਜੀ, ਉਹਨਾਂ ਦੇ ਸਮਰਥਕ ਕਹਿ ਰਹੇ ਜੀ ਆਮ ਆਦਮੀ ਪਾਰਟੀ ਦੇ।
ਕੋਈ ਨਹੀਂ ਜੀ, ਲੱਗ ਜੂਗਾ ਪਤਾ ਜੀ ਉਹਨਾਂ ਨੂੰ। ਹਾਂ, ਨਹੀਂ, ਉਹਨਾਂ ਦਾ ਤਾਂ ਬਹੁਤ ਪਿੱਛੇ ਹੈ ਜੀ ਕੰਮ।
ਤੇ ਇੱਕ ਤੁਸੀਂ ਹੁਣੇ ਚੋਣ ਕਮਿਸ਼ਨ ਨੂੰ ਵੀ ਕੋਈ ਅਪੀਲ ਕਰਕੇ ਹਟੇ ਹੋ ਜੀ, ਕੀ ਇਹ ਸੀਗੀ ਜੀ ਉਹ?
ਮੈਂ ਜੀ ਇਹ ਅਪੀਲ ਕਰਕੇ ਹਟਿਆ ਚੋਣ ਕਮਿਸ਼ਨ ਨੂੰ ਬਈ 4 ਤੋਂ ਲੈ ਕੇ 6 ਵਜੇ ਤੱਕ
ਹੂੰ
ਆਪਣਾ ਸਰਕਾਰ ਪੱਖੀ ਜਿਹੜੀਆਂ ਤਾਕਤਾਂ ਹੈ, ਉਹ ਜਾਅਲੀ ਵੋਟ ਭੁਗਤਾ ਸਕਦੀਆਂ 4 ਤੋਂ 6 ਦੇ ਵਿੱਚ।
ਅੱਛਾ ਜੀ।
ਹਾਂ, ਮੈਂ ਤਾਂ ਚਾਹੁੰਦਾ ਹੈ ਵੀ ਚੋਣ ਕਮਿਸ਼ਨ ਨੂੰ ਵੀ ਉਹ ਸਖਤਾਈ ਕਰੇ ਤੇ ਅਖੀਰਲੇ ਕਿਤੇ 2 ਘੰਟਿਆਂ ਦੇ ਵਿੱਚ ਜਾਅਲੀ ਵੋਟ ਨਾ ਭੁਗਤੇ।
ਫਿਰ ਤੁਹਾਨੂੰ ਲੱਗਦਾ ਵੀ ਜਿਹੜੇ 4 ਤਰੀਕ ਨੂੰ ਜਦੋਂ ਰਿਜ਼ਲਟ ਆਉਣਾ ਜੀ, ਹੁਣ ਤੁਹਾਡੇ ਸਮਰਥਕ ਜਿਹੜੇ ਉਹਨਾਂ ਨੂੰ ਕਹਿੰਦੇ ਹੋ, ਜਾਂ ਬਹੁਤ ਸਾਰੇ ਤਾਂ ਇਹ ਕਹਿੰਦੇ ਵੀ ਜਸ਼ਨ ਮਨਾਵਾਂਗੇ ਜੀ, ਇਹ ਕਰਾਂਗੇ, ਉਹ ਚੀਜ਼ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਅਸੀਂ ਬਿਲਕੁਲ ਨਹੀਂ, ਮੈਂ ਇਹ ਅਲਾਉ ਕਰੂੰਗਾ ਬਈ ਮੈਂ ਇਜਾਜ਼ਤ ਨਹੀਂ ਦਿੰਦਾ ਇਹਦੀ ਜਸ਼ਨ ਮਨਾਉਣ ਦੀ, ਕਿਉਂਕਿ ਜਿਹੜਾ ਸਾਡਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਉਹ 1 ਤਰੀਕ ਤੋਂ ਲੈ ਕੇ 6 ਤਰੀਕ ਤੱਕ ਹੋਇਆ ਸੀ।
ਜੀ ਜੀ
ਤੇ ਮੈਂ ਨਹੀਂ, ਮੇਰਾ ਤਾਂ ਮਤਲਬ ਮੇਰਾ ਕੀ, ਹਰੇਕ ਸਿੱਖ ਕੌਮ ਦੇ ਦਾ ਜਿਹੜਾ ਸਿੱਖੀ ਨੂੰ ਪਿਆਰ ਕਰਦਾ, ਉਹਦਾ ਮਨ ਨਹੀਂ ਕਰਦਾ।
ਜੀ ਜੀ।
ਤੇ ਅਸੀਂ ਨਹੀਂ ਮਨਾਣੇ ਜਸ਼ਨ 1 ਤੋਂ 6 ਤਰੀਕ ਤੱਕ। ਅਸੀਂ 6 ਤੋਂ ਬਾਅਦ ਇਹਨਾਂ ਨੂੰ ਨਵਾਂ ਕੋਈ ਸ਼ਡਿਊਲ ਦਵਾਂਗੇ ਤੇ ਫਿਰ ਉਹਦੇ ਅਕੋਰਡਿੰਗ ਅਸੀਂ ਕਰਾਂਗੇ ਜੋ ਵੀ ਕਰਨਾ ਹੈ।
ਤੇ ਭਾਈ ਸਾਹਿਬ, ਜਿਹੜੇ ਰਾਗੀ ਸਿੰਘ ਸਾਹਿਬਾਨ ਸੀ, ਜਿਵੇਂ ਤੁਸੀਂ ਇੱਕ ਉਲਾਂਭਾ ਦਿੱਤਾ ਸੀ ਵੀ ਭਾਈ ਆਏ ਨਹੀਂ, ਉਸ ਤੋਂ ਬਾਅਦ ਵੀਡੀਓ ਤੋਂ ਬਾਅਦ ਜੀ ਕਿੰਨੇ ਕੁ ਜਿਹੜੇ ਰਾਗੀ ਜਥੇ ਜਾਂ ਢਾਡੀ ਸਿੰਘ ਪ੍ਰਚਾਰਕ ਤੁਹਾਡੀ ਹਮਾਇਤ 'ਚ ਆਏ ਸੀਗੇ ਜੀ?
ਥੋੜ੍ਹੇ ਹੀ ਆਏ ਆ ਜੀ।
ਅੱਛਾ ਜੀ।
ਹਾਂ, ਆਏ ਜ਼ਰੂਰ ਹੈ ਪਰ ਘੱਟ ਸੀ।
ਭਾਈ ਗੁਰਦੇਵ ਸਿੰਘ ਕੁਹਾੜਕਾ ਆਏ ਸੀਗੇ ਜੀ, ਉਹਨਾਂ ਦਾ ਜਥੇ ਸੀਗੇ ਜੀ। ਭਾਈ ਤਰਸੇਮ ਸਿੰਘ ਮੋਰਾਂ ਵਾਲੇ ਵੀ ਆਏ ਜੀ।
ਮੋਰਾਂ ਵਾਲੀ ਆਏ ਸੀ, ਹਾਂ।
ਤੇ ਹੁਣ ਜਦੋਂ ਤੁਸੀਂ ਜਿੱਤ ਜਾਂਦੇ ਹੋ ਜੀ, ਆਹ ਇੰਨੇ ਲੋਕ ਨੇ ਜੀ, ਤਾਂ ਜਿਸ ਤਰ੍ਹਾਂ ਅੱਜ ਤੁਸੀਂ ਵਿਚਰ ਰਹੇ ਹੋ, ਤਾਂ ਜਿੱਤਣ ਤੋਂ ਬਾਅਦ ਵੀ, ਕਿਉਂਕਿ ਅਕਸਰ ਹੁੰਦਾ ਜੀ ਜਿੱਤਣ ਤੋਂ ਬਾਅਦ ਜੀ ਕਹਿੰਦੇ ਕੋਈ ਉਮੀਦਵਾਰ ਜਦੋਂ ਜਿੱਤ ਜਾਂਦਾ, ਐਮਪੀ ਬਣ ਜਾਂਦਾ ਜਾਂ ਐਮਐਲਏ, ਕੋਈ ਨਹੀਂ ਨਜ਼ਰ ਆਉਂਦਾ ਜੀ ਲੋਕਾਂ 'ਚ ਜੀ।
ਮੈਂ ਨਾ ਤੁਹਾਨੂੰ ਦੱਸ ਦਿੰਦਾ ਵੀ ਇੱਕ ਗੱਲ ਪਤਾ ਕੀ ਹੈ, ਉਰੇ ਦੇ ਜਿਹੜੇ MP MLA ਜਿੱਤਦੇ ਆ, ਉਹਨਾਂ ਨੂੰ ਚੰਡੀਗੜ੍ਹ ਦਾ ਸ਼ੌਂਕ ਹੈ ਵੀ ਚੰਡੀਗੜ੍ਹ ਕੋਠੀ ਪਾਵਾਂਗੇ।
ਹਾਂ,
ਆਹੀ ਹੈ ਨਾ, ਹੋਰ ਤਾਂ ਕੁਛ ਨਹੀਂ ਹੈ। ਮੈਨੂੰ 40 ਸਾਲ ਹੋ ਗਏ ਜੀ ਮੈਂ ਚੰਡੀਗੜ੍ਹ ਹੀ ਰਹਿੰਦਾ। ਮੈਨੂੰ ਜਿਹੜੇ ਉਹ ਸ਼ੌਂਕ ਉੱਥੇ ਦੇਖਣ ਜਾ ਰਹੇ ਆ, ਜਿਹੜੀਆਂ ਚੀਜ਼ਾਂ ਉਰੇ MP MLA ਜਿੱਤ ਗਏ, ਸਾਨੂੰ 40 ਸਾਲ ਹੋ ਗਏ ਉਹ ਚੀਜ਼ਾਂ ਦੇਖਦੇ ਨੂੰ। ਸਾਡਾ ਕੋਈ ਮਨ ਦੇ ਵਿੱਚ ਕਰੇਜ਼ ਨਹੀਂ ਹੈ ਉਹਨਾਂ ਬਾਰੇ।
ਤੁਹਾਡਾ ਜੇ ਉਹ ਸ਼ੌਂਕ ਨਹੀਂ, ਫਿਰ ਸ਼ੌਂਕ ਕੀ ਹੈ ਜੀ ਤੁਹਾਡਾ?
ਕੋਈ ਸ਼ੌਂਕ ਨਹੀਂ ਹੈ ਜੀ, ਮਹਾਰਾਜ ਦਾ ਬਾਣੀ ਪੜ੍ਹਨਾ ਤੇ ਆਪਣਾ ਹਮੇਸ਼ਾ ਆਪਣੇ ਮਨ ਦੇ ਵਿੱਚ ਹਾਜ਼ਰ ਨਾਜ਼ਰ ਜਾਣਨਾ ਵੀ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਨੂੰ ਚੋਰੀ, ਬੇਈਮਾਨੀ, ਠੱਗੀ ਦਾ ਜਿਹਨੂੰ ਆਤਮਾ ਨਾ ਮੰਨੇ, ਅੰਦਰੋਂ ਮਨ ਨਾ ਮੰਨੇ ਬਈ ਯਾਰ ਨਹੀਂ, ਆਪਾਂ ਗਲਤ ਕੰਮ ਹੈ, ਬਈ ਆਪਾਂ ਉਹ ਬੰਦੇ ਨਾਲ ਠੱਗੀ ਕਰ ਰਹੇ ਹਾਂ, ਨਹੀਂ, ਉਹ ਮੈਂ ਕੰਮ ਕਦੀ ਨਹੀਂ ਕਰਦਾ।
ਭਾਈ ਸਾਹਿਬ, ਜਿਸ ਤਰ੍ਹਾਂ ਲੱਗਦਾ ਕਿ ਪਿਛਲੇ 8 ਦਿਨਾਂ ਦੇ ਵਿੱਚ ਇੰਨੀ ਮੁਹਿੰਮ ਤੁਹਾਡੀ, ਮਤਲਬ ਹੁੰਗਾਰਾ ਮਿਲਿਆ ਚੋਣ ਨੂੰ, ਤੇ ਜੇ ਕਿਤੇ ਪਹਿਲਾਂ ਸ਼ੁਰੂ ਹੁੰਦਾ ਕਿੱਥੋਂ ਜਾਂਦਾ ਸੀ ਇਹ ਪ੍ਰਚਾਰ?
ਬਸ ਜੀ, ਹੁਣ ਤਾਂ ਆਪਾਂ ਐਸਟੀਮੇਟ ਹੀ ਲਗਾ ਸਕਦੇ ਹਾਂ, ਲਾ ਸਕਦੇ ਹਾਂ ਨਾ। ਇਹ ਤਾਂ ਹੁਣ ਜੇ ਕੀਤਾ ਹੁੰਦਾ ਫੇਰ ਹੀ ਪਤਾ ਲੱਗਦਾ ਵੀ ਕਿੱਥੇ ਜਾ ਸਕਦਾ ਸੀ। ਜੋ ਹੈ ਹੁਣ ਤੱਕ ਵਧੀਆ ਹੀ ਹੈ, ਵਧੀਆ ਰਿਸਪੌਂਸ।
ਜਿਵੇਂ ਹੁਣ ਜਿਹੜੇ ਪੰਥਕ ਉਮੀਦਵਾਰ ਆ, ਉਹਨਾਂ ਦੀ ਚਰਚਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਹਵਾ ਬਣੀ ਹੈ ਜੀ, ਤਾਂ ਤੁਹਾਨੂੰ ਲੱਗਦਾ ਜਿਹੜੇ ਲੋਕ ਨੇ ਜਾਂ ਹੁਣ ਉਹ ਆਪਣੇ ਪੰਥ ਵੱਲ ਨੂੰ ਹੋਏ ਨੇ ਪ੍ਰੇਰਿਤ ਨੌਜਵਾਨ ਵੀ ਭਾਈ ਪੰਥ?
ਬਿਲਕੁਲ ਜੀ, ਇਹ ਜਿਹੜੇ ਨੌਜਵਾਨ ਹੈ, ਐਕਚੁਅਲੀ ਜਿਹੜੇ ਲੋਕ ਹੈ ਨਾ ਸਿੱਖ ਮਾਈਂਡਡ ਲੋਕ, ਉਹ ਕਦੀ ਪੰਥ ਤੋਂ ਟੁੱਟੇ ਹੀ ਨਹੀਂ। ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਪੰਥ ਪ੍ਰਤੀ ਰਿਸਪੈਕਟ ਰਹੀ ਹੈ, ਪਿਆਰ ਰਿਹਾ ਹੈ। ਸਿਰਫ ਇਹ ਹੈ ਵੀ ਉਹਨਾਂ ਨੂੰ ਪੰਥਕ ਕੋਈ ਲੀਡਰ ਨਹੀਂ ਮਿਲਿਆ, ਸਹੀ ਬੰਦਾ ਨਹੀਂ ਮਿਲਿਆ ਜਿਹੜਾ ਪੰਥ ਦੇ ਜਾਂ ਉਹਨਾਂ ਦੇ ਲਈ ਸਹੀ ਗੱਲ ਕਰ ਸਕੇ, ਹੈ ਨਾ ਬਈ ਕੋਈ ਨੌਨਸੈਂਸ ਬਿਆਨ ਨਾ ਦੇਵੇ ਜਿਵੇਂ ਹੁਣ ਤੱਕ ਦਿੰਦੇ ਰਹੇ ਆ।
ਹੂੰ ਹੂੰ ਜੀ ਜੀ
ਜਿਹੜਾ ਆਪਾਂ ਸਾਡੇ ਨਾਲ ਮਤਲਬ ਪੰਥ ਨਾਲ ਕਨੈਕਟਡ ਹੀ ਨਹੀਂ ਹੈ ਆਨਸਰ, ਆਪਾਂ ਇਹ ਜੇ ਗੱਲਾਂ ਕੰਟਰੋਵਰਸ਼ੀਅਲ ਗੱਲਾਂ ਛੇੜੀਏ ਤੇ ਮੁੜ ਕੇ ਉਹ ਪੁੱਠੇ ਸਿੱਧੇ ਬਿਆਨ ਦਈਏ, ਤਾਂ ਹੀ ਤਾਂ ਅੱਜ ਤੱਕ ਹੁਣ ਪੰਥ ਦੇ ਜਿਹੜਾ ਸੋਚ ਵਾਲੇ ਬੰਦੇ ਆ ਉਹ ਰੁਲਦੇ ਪਏ ਆ। ਹੁਣ ਅਸੀਂ ਮਹਾਰਾਜ ਸਾਨੂੰ ਬਲ ਬਖਸ਼ੇ, ਅਸੀਂ ਅਗਵਾਈ ਕਰਾਂਗੇ ਤੇ ਅਸੀਂ ਦੋ ਜਣਿਆਂ ਨੇ ਜਿੱਤ ਜਾਣਾ ਪੱਕਾ, ਅੰਮ੍ਰਿਤਪਾਲ ਤੇ ਮੈਂ।
ਕਿੰਨੇ ਕਿੰਨੇ ਜੀ? ਅੱਛਾ ਜੀ।
ਪਹਿਲਾਂ ਪੰਜਾਬ ਦੇ ਵਿੱਚ ਹਨੇਰੀ ਸੀਗੀ ਕਹਿੰਦੇ 2022 ਦੇ ਵਿੱਚ, ਇਸ ਵਾਰ ਕਹਿੰਦਾ ਹਨੇਰੀ ਦੋ ਜਗ੍ਹਾ ਤੇ ਹੀ ਹੈਗੀ ਹੈ, ਖਡੂਰ ਸਾਹਿਬ ਤੇ Faridkot.
ਹਾਂ
ਇਹਨਾਂ ਦੇ ਜਿਹੜੀ ਹਨੇਰੀ ਚੱਲੀ ਹੋਈ ਹੈ, ਜਿਹੜੇ ਲੋਕ ਉਹਦੇ ਅੱਗੇ ਲੱਗੇ ਉਹਨਾਂ ਤੇ ਖਰੇ ਉਤਰੋਗੇ?
ਹਾਂਜੀ ਬਿਲਕੁਲ, ਮੈਂ ਤੁਹਾਨੂੰ ਦੱਸੀ ਤਾਂ ਜਾਨਾ ਬਈ ਮੈਂ ਉਰੇ ਹੀ ਰਹਿਣਾ ਹੈ, ਮੋਗੇ ਦੇ ਵਿੱਚ ਹੀ ਰਹਿਣਾ ਹੈ। ਮੈਂ ਮੋਗੇ ਦੇ
ਲੁਧਿਆਣੇ ਵਾਲੀ ਸੀਟ ਦਾ ਕੀ ਅੰਦਾਜ਼ਾ ਜੀ ਫਿਰ?
ਲੁਧਿਆਣੇ ਵਾਲੀ ਸੀਟ ਤਾਂ ਮੈਨੂੰ ਕਰਮਜੀਤ ਕੀ ਜਿੱਤਦਾ ਲੱਗਦਾ, ਕਮਲਜੀਤ ਬਰਾੜ।
ਕਮਲਜੀਤ ਹੈ ਬਰਾੜ, ਫਿਰ ਤਿੰਨ ਹੋ ਗਏ ਤੁਸੀਂ ਜੀ।
ਹਾਂਜੀ, ਉਹ ਵੀ ਹੈ ਵਿੱਚ, ਪਰ ਉਹ ਹਲੇ ਇਨ ਫਾਈਟ ਹੈ, ਨੈਕ ਟੂ ਨੈਕ।
ਠੀਕ ਹੈ,
ਹਾਂ, ਉਹ ਕਲੀਅਰ ਨਹੀਂ ਹੈ ਬਈ ਹਾਂ ਬਈ ਆਪਾਂ ਜਿੱਤ ਗਏ ਨਾ, ਹੈ ਤਾਂ ਵੈਸੇ ਕਲੀਅਰ ਹੈ ਬਈ, ਪਰ ਫਾਈਟ ਹੈ ਨੈਕ ਟੂ ਨੈਕ।
ਠੀਕ ਹੈ ਜੀ। ਤੇ ਜਿਵੇਂ ਤੁਹਾਡੇ ਭਰਾ ਸੀਗੇ ਜੀ ਜਸਵਿੰਦਰ ਸਿੰਘ ਜੀ, ਉਹਨਾਂ ਨੇ ਕਿਹਾ ਵੀ ਮੇਰੇ ਭਰਾ ਨੂੰ ਭਾਈ ਵੱਧ ਤੋਂ ਵੱਧ ਵੋਟ ਕਰੋ, ਜਿਵੇਂ ਮੇਰੇ ਮਾਤਾ ਜੀ, ਮਾਤਾ ਬਿਮਲ ਕੌਰ ਜੀ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਵਾਉਂਦੇ ਰਹੇ, ਮੇਰਾ ਭਰਾ ਮੇਰਾ ਵੀਰ ਬਹੁਤ ਭੋਲਾ, ਇਸੇ ਤਰ੍ਹਾਂ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਕਹਿੰਦੇ ਜੀ ਉਹ ਤੁਹਾਡੇ ਹਰ ਮੁੱਦੇ ਸੋਲਵ ਕਰਵਾਊਗਾ, ਕਿਸੇ ਦਾ ਕੋਈ ਨਸ਼ਾ ਕੋਈ ਬੰਦਾ ਵੇਚਦਾ ਉਹਦੇ ਕੋਲ ਜਾ ਕੇ ਉਹ ਬੰਦੇ ਨੂੰ ਸਜ਼ਾ ਤੱਕ ਦਵਾਊਗਾ ਜੀ। ਇਹ ਹੋਊਗਾ ਜੀ?
ਬਿਲਕੁਲ, ਜਿਹਨਾਂ ਨੂੰ ਪਤਾ ਮੇਰਾ, ਮੈਂ ਹਮੇਸ਼ਾ ਮਹਾਰਾਜ ਨੂੰ ਆਪਣੇ ਮਨ ਦੇ ਵਿੱਚ ਹਾਜ਼ਰ ਨਾਜ਼ਰ ਜਾਣਦਾ ਹਾਂ। ਹੁਣ ਤੁਸੀਂ, ਮੈਂ ਵੈਸੇ ਇੱਕ ਗੱਲ ਕਰਦਾ, ਮੈਂ ਕਹਿਣਾ ਨਹੀਂ ਸੀ ਚਾਹੁੰਦਾ। ਹੁਣ ਮੈਨੂੰ MP ਖੜਿਆ ਹੈ ਮੈਂ, ਤੇ ਮੈਨੂੰ ਦੋ ਜਣਿਆਂ ਦੇ ਫੋਨ ਆ ਗਏ ਜੀ, ਸਾਨੂੰ ਪੈਸੇ ਦੀ ਲੋੜ ਹੈ, ਮਤਲਬ ਵੀ ਅਸੀਂ ਜੈਨੂਅਨ ਹੈ, ਚਾਹ ਵੇਚਦੇ ਹਾਂ ਤੇ ਸਾਨੂੰ ਅਸੀਂ ਵਿਆਜ ਤੇ ਪੈਸੇ ਲਏ ਸੀ। ਮੈਂ ਦੋ ਜਣਿਆਂ ਨੂੰ ਤਾਂ ਦੇ ਵੀ ਦਿੱਤੇ, ਅੱਜ ਕੋਈ ਇੱਕ ਗਰੀਬ ਦਾ ਫੋਨ ਆਇਆ ਸੀ, ਉਹ ਕਹਿੰਦਾ ਜੀ ਮੇਰੇ ਘਰੇ ਮੰਜਾ ਨਹੀਂ ਹੈ, ਬਈ ਬੱਚੇ ਆ, ਵੀ ਮੈਂ ਗਰੀਬ ਹੈ, ਮੰਜੇ ਨਹੀਂ ਹੈ। ਮੇਰਾ ਉੱਧਰ ਤੋਂ ਗੇੜਾ ਨਹੀਂ ਲੱਗਿਆ, ਬੋਗੇਵਾਲ ਇਹੋ ਜਿਹਾ ਪਿੰਡ ਹੈ, ਉਹਨੂੰ ਦੋ ਮੰਜੇ ਦਵਾਉਣੇ ਸੀ ਮੈਂ। ਮੈਨੂੰ ਗੱਲ ਪਤਾ ਕੀ ਹੈ ਜੀ, ਅਸੀਂ ਇੰਨੇ ਪੈਸੇ ਖੜ੍ਹੇ ਖੜ੍ਹੇ ਖਰਚ ਦਿੰਦੇ ਹਾਂ, ਹੈ ਨਾ, ਤੇ ਸਾਡੇ ਵਾਸਤੇ ਕੋਈ ਫਰਕ ਨਹੀਂ ਪੈਂਦਾ ਓਨੇ ਪੈਸਿਆਂ ਨਾਲ, ਤੇ ਗਰੀਬ ਬੰਦਾ ਓਨੇ ਪੈਸਿਆਂ ਨਾਲ ਉਹਦਾ ਘਰ ਬਣ ਜਾਂਦਾ ਹੈ।
ਤੁਸੀਂ ਕਹਿੰਦੇ ਪੈਸੇ ਅਸੀਂ ਖਰਚਦੇ ਆ, ਪਰ ਤੁਹਾਡੇ ਵਿਰੋਧੀ ਕਹਿੰਦੇ ਜੀ, ਕਹਿੰਦੇ Bhai Sarabjit Singh ਦਾ ਆਪਣੇ ਪਿਤਾ ਦੇ ਨਾਮ ਦੇ ਉੱਤੇ ਜੀ ਪੈਸਾ ਇਕੱਠਾ ਕਰਨ ਲੱਗਿਆ ਹੋਇਆ, ਵੀ ਉਹਦੀ ਆਪਣੀ ਤਾਂ ਕੁਰਬਾਨੀ ਹੈ ਨਹੀਂ ਜੀ ਕੋਈ।
ਬਾਈ ਜੀ, 18 ਸਾਲ ਮੈਂ ਇਕੱਲਾ ਰਿਹਾ ਏ, ਭੁੱਖਾ ਰਿਹਾ ਏ, ਕੁਰਬਾਨੀ ਨਹੀਂ ਹੈ ਉਹ? ਮਾਂ ਬਾਪ, ਮਾਂ ਸਾਡੀ ਛੱਡ ਗਈ 18 ਸਾਲ, ਮੈਂ ਪਤਾ ਕਿਹੜੇ ਹਾਲਾਤਾਂ 'ਚ ਰਿਹਾ, ਇਹ ਇੱਕ ਦਿਨ ਨਹੀਂ ਰਹਿ ਸਕਦੇ। ਬਹੁਤ ਮਾੜਾ ਟਾਈਮ ਦੇਖਿਆ ਬਾਈ ਜੀ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਇਹ ਤਾਂ ਉਰੇ ਬੈਠ ਕੇ ਕਹਿ ਦਿੰਨੇ ਆ, ਉਹ ਕੁਰਬਾਨੀ ਨਹੀਂ ਹੈ? ਜਿਹਦੀ ਮਾਂ 12 ਸਾਲ ਦੇ ਦੀ ਮਰ ਗਈ, ਉਹ ਬੱਚਾ ਇਕੱਲਾ ਪਲਿਆ ਹੈ, ਵੱਡਾ ਹੋਇਆ, ਤੇ ਉਹਦੀ ਕੁਰਬਾਨੀ ਨਹੀਂ ਹੈ ਕੋਈ? ਇਹ ਤਾਂ ਉਹੀ ਮਰੀ ਜਾਂਦੇ ਆ ਉੱਗਦੀਆਂ ਪਤਾਲ। ਇਹਨਾਂ ਨੂੰ ਬੜਾ ਪਤਾ ਲੱਗਦਾ ਵੀ ਕਿਆ ਕੁਰਬਾਨੀ ਕੀ ਚੀਜ਼ ਹੁੰਦੀ ਹੈ। ਕੱਲੀ ਜਾਨ ਦੇਣਾ ਹੀ ਤਾਂ ਨਹੀਂ ਕੁਰਬਾਨੀ, ਸ਼ਹੀਦ ਹੋਣਾ ਹੀ ਤਾਂ ਨਹੀਂ ਕੁਰਬਾਨੀ। ਕੁਰਬਾਨੀਆਂ ਤਾਂ ਆਹ ਕੁਰਬਾਨੀ ਨਹੀਂ ਹੈ ਬਾਈ ਜੀ। ਮੈਨੂੰ ਪਤਾ, ਮੈਂ 1991 ਤੋਂ ਲੈ ਕੇ ਜਦ ਤੱਕ ਮੇਰਾ ਵਿਆਹ ਨਹੀਂ ਹੋਇਆ 2008 ਤੱਕ ਮੈਂ ਕਿਵੇਂ ਰਿਹਾ। ਅਸੀਂ ਉਧਾਰ ਰੋਟੀ ਵੀ ਲਿਆ ਕੇ ਖਾਧੀ ਹੈ, ਭੁੱਖੇ ਵੀ ਸੁੱਤੇ ਆ, ਬਹੁਤ ਕੁਝ ਦੇਖਿਆ ਜੀ।
ਸੋ
ਐਮਪੀ ਦੀ ਵੋਟ ਕਿੱਧਰ ਕਰੋਗੇ?
ਐਮਪੀ ਦੀ ਵੋਟ ਹਲੇ ਕੋਈ ਜੇ ਮੈਂ ਜਿੱਤਦਾ ਹੈ ਤਾਂ ਮੈਂ ਸਾਰਿਆਂ ਨਾਲ ਮੈਂ ਵਿਚਾਰ ਕਰੂੰਗਾ, ਆਪਣੇ ਹਲਕੇ ਦੇ ਲੋਕਾਂ ਨਾਲ, ਜੋ ਕਹਿਣਗੇ ਮੈਂ ਉਵੇਂ ਹੀ ਕਰੂੰਗਾ।
ਤੁਸੀਂ ਆਪਣੀ ਵੋਟ ਕਰ ਲਈ ਵੈਸੇ?
ਇਹ ਗੱਲ ਤਾਂ ਹਰੇਕ ਐਮਪੀ ਕਹਿੰਦੇ।
ਆਪਣੀ ਵੋਟ ਪਾ ਲਈ ਤੁਸੀਂ?
ਨਹੀਂ, ਮੈਂ ਹਲੇ ਹੁਣ ਗਿਆ ਨਹੀਂ, ਮੈਂ ਉੱਥੇ ਨਹੀਂ ਗਿਆ, ਮੋਹਾਲੀ ਨਹੀਂ ਗਿਆ।
ਅੱਛਾ, ਉੱਥੇ ਹੀ ਪੈਣੀ ਫਿਰ ਅੱਜ ਨਹੀਂ ਤੁਸੀਂ ਕਿਉਂਕਿ ਵਿਚਰ ਰਿਹਾ।
ਨਹੀਂ ਗਏ, ਨਹੀਂ ਗਏ।
ਸੋ ਬਿਲਕੁਲ ਮੈਂ Bhai Sarabjit Singh ਖਾਲਸਾ ਦੀ ਹਮਾਇਤ ਦੇ ਵਿੱਚ ਕੁਝ ਲੋਕ ਨੇ ਇੱਥੋਂ ਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਜਿੰਦਰ ਸਿੰਘ ਜੀ।
ਤਾਂ ਅੱਜ ਸਮਰਥਨ ਕਰਦੇ ਹੋ ਇਸੇ ਪਿੰਡ ਤੋਂ ਜੀ?
ਬਿਲਕੁਲ ਜੀ, ਪੂਰਾ।
ਇਹਨਾਂ ਦੇ ਸਮਰਥਨ ਚੋਂ? ਹਾਂਜੀ।
ਹਾਂਜੀ।
ਤੇ ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਆ ਜੀ ਵੀ ਪਿਤਾ ਦੇ ਨਾਮ ਤੇ ਪੈਸਾ ਇਕੱਠਾ ਕਰ ਲਿਆ ਜੀ, ਉਹਨਾਂ ਦੀ ਆਪਣੀ ਤਾਂ ਕੁਰਬਾਨੀ।
ਮੈਂ ਕਹਿ ਨਹੀਂ ਸਕਦਾ ਉਹਨਾਂ ਬੰਦਿਆਂ ਨੂੰ ਕਿ ਉਹ ਕੀ ਸੋਚਦੇ ਤੇ ਕੀ ਕਰਦੇ ਆ, ਜਿਨ੍ਹਾਂ ਦੇ ਪਿਤਾ ਦਾ 7 ਸਾਲ ਦੇ ਪਿਤਾ ਛੱਡ ਜਾਣ, 12 ਸਾਲ ਦੀ ਮਾਤਾ ਛੱਡ ਜੇ, ਉਹ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਬਈ ਮੈਂ ਬਈ ਅਸੀਂ 80 ਤੱਕ
ਹੋਰ ਮੇਰੇ ਕੋਲ ਕੋਈ ਸ਼ੈ ਨਹੀਂ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲਾਂ ਕਹਿੰਦਿਆਂ ਨੂੰ। ਸਾਡੇ ਤਾਂ ਅੱਖਾਂ 'ਚੋਂ ਹੰਝੂ ਆਉਂਦੇ ਆ।
ਜਿੰਨੀ ਪੋਲ
ਉਹਨਾਂ ਦੀ ਕੁਰਬਾਨੀ ਨਹੀਂ, ਜੇਲ੍ਹਾਂ ਵੀ ਉਹਨਾਂ ਨੇ ਵੇਖੀਆਂ ਬੱਚਿਆਂ ਨੇ, ਕੋਈ ਕੀ ਕੁਛ ਵੇਖਿਆ ਉਹਨਾਂ ਨੇ, ਪਰ ਸਾਡੇ ਬੰਦੇ ਜਿਹੜੇ ਕਹਿੰਦੇ ਉਹਨਾਂ ਨੂੰ ਸ਼ਰਮ ਨਹੀਂ ਗੀ।
85
ਇਹ ਮੈਂ ਕਹਿੰਦਾ ਜੀ, ਮੇਰੇ ਕੋਲ ਤਾਂ ਇਹੀ ਬਸ ਸ਼ਬਦ, ਹੋਰ ਕੁਛ ਨਹੀਂ ਜੀ।
ਮਤਲਬ ਮਿਨੀਮਮ 50 ਤੋਂ ਉੱਪਰ ਹੀ।
ਹਾਂਜੀ।
ਬਿਲਕੁਲ ਜੀ। ਸੋ ਹਾਂਜੀ ਬਾਈ ਜੀ।
ਹਾਂਜੀ ਬਾਈ ਜੀ। ਬਾਈ
ਤੇ ਤੁਹਾਡੇ ਇੱਥੇ ਤਾਂ ਬਹੁਤ ਸਾਰੇ ਹੋਰ ਵੀ ਕੈਂਡੀਡੇਟ ਖੜੇ ਆ, ਤੁਸੀਂ Bhai Sarabjit Singh ਦੇ ਮਗਰੀ ਇੱਥੇ ਬੂਥ ਲਾਇਆ ਹੋਇਆ, ਕਾਰਨ?
ਕਾਰਨ ਇਹ ਆ ਜੀ ਵੀ ਜਿਹੜੇ ਲੋਕ ਕਹਿੰਦੇ ਆ ਭਾਈ ਸਾਹਿਬ ਦੀ ਕੁਰਬਾਨੀ ਨਹੀਂ ਗੀ, ਤੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਆਪਾਂ, ਤੁਸੀਂ ਵੀ ਮੈਂ ਵੀ ਮਾਵਾਂ ਵਾਲੇ ਆ, ਬਿਨਾਂ ਮਾਂ ਤੋਂ ਬਾਈ ਇੱਕ ਘੰਟਾ ਕੱਟਣਾ ਔਖਾ, ਤੇ ਬਾਈ ਜੀ ਦੀ ਬਹੁਤ ਵੱਡੀ ਕੁਰਬਾਨੀ ਆ ਇਹ। ਇਹ ਐਵੇਂ ਨਾ ਲੋਕ ਕਿਹਾ ਕਰੋ ਵੀ ਬਾਈ ਦੀ ਕੀ ਕੁਰਬਾਨੀ ਆ, ਬਹੁਤ ਵੱਡੀ ਕੁਰਬਾਨੀ ਆ। ਇਸ ਕੁਰਬਾਨੀ ਨੂੰ ਮੁੱਖ ਰੱਖਦੇ ਅਸੀਂ ਭਾਈ ਸਾਹਿਬ ਦਾ ਪਿੰਡ ਦੇ ਵਿੱਚੋਂ ਪਹਿਲੇ ਦਿਨ ਤੋਂ ਤੁਰ ਕੇ ਅੱਜ ਬੂਥ ਲਾਇਆ ਤੇ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ ਬਾਈ।
ਬਈ ਚੋਣਾਂ ਦੇ ਇਹਨਾਂ ਦਿਨਾਂ ਦੇ ਵਿੱਚ ਇਹ ਲੀਡਰਾਂ ਦੇ ਉਸ ਕਿਰਦਾਰ ਨੂੰ ਕਿਵੇਂ ਵੇਖਦੇ ਹੋ ਵੀ ਇੱਕ ਬੰਦੇ ਨੇ ਇੰਨਾ ਸੰਘਰਸ਼ ਕੀਤਾ ਹੋਵੇ, ਮਾਂ-ਬਾਪ ਤੁਰ ਗਏ ਹੁਣ, ਉਹਦੇ ਬਾਰੇ ਬਹੁਤ ਆਸਾਨ ਜਿਹੇ ਲਫ਼ਜ਼ਾਂ 'ਚ ਬੋਲ ਦੇਣਾ ਵੀ ਉਹਦੀ ਕੀ ਕੁਰਬਾਨੀ ਆ, ਉਹ ਤਾਂ ਭਾਈ ਉਹਨੂੰ ਉਹ ਲੋਕਾਂ ਲੀਡਰਾਂ ਦੇ ਉਸ ਕਿਰਦਾਰ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਹੀ ਤਾਂ ਬਾਈ ਇਹੀ ਤਾਂ ਪਰਖ ਕਰਨੀ ਆ। ਜਿਵੇਂ ਬਾਈ ਦੀਪ ਸਿੰਘ ਸਿੱਧੂ ਕਹਿੰਦਾ ਹੁੰਦਾ ਸੀਗਾ ਵੀ ਇਹਨਾਂ ਦੇ ਚਿਹਰੇ ਹੋਰ ਆ ਗਏ, ਜਿਹੜੇ ਬੰਦੇ ਸਾਡੇ ਪੰਥ ਕਾ ਜਾਂ ਚੰਗੀ ਸੋਚ ਵਾਲੇ ਆ, ਸਾਡੇ ਲੋਕ ਵੀ ਬਾਅਦ ਚੋਂ ਹੀ ਸਿਆਣਦੇ ਆ ਜਦੋਂ ਉਹ ਉੱਠ ਜਾਂਦੇ ਆ।
ਪਰ ਤੁਹਾਡੇ ਬਾਰੇ ਵੀ ਤਾਂ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਜੀ, ਉਹ ਕਹਿੰਦੇ ਘੋਣ ਮੋਨ ਲੋਕ ਕਰਨਗੇ ਪੰਥ ਦੀਆਂ ਗੱਲਾਂ ਜੀ।
ਕੋਈ ਗੱਲ ਨਹੀਂ ਬਾਈ, ਸਾਰਾ ਕੁਝ ਹੌਲੀ ਹੌਲੀ ਮਹਾਰਾਜ ਨੇ ਕਲਾ ਹੀ ਐਂ ਵਰਤਾਉਣੀ ਆ। ਜਿਵੇਂ ਭਾਈ ਸਾਹਿਬ ਦੀ ਹਵਾ ਬਣ ਗਈ ਆ, ਐਂ ਹਵਾ ਬਣ ਜਾਣੀ ਆ ਬਾਈ। ਲੋਕਾਂ ਨੇ ਆਪੇ ਬਾਣੇ ਪਾ ਲੈਣੇ ਆ, ਅੰਮ੍ਰਿਤ ਛਕ ਲੈਣੇ ਆ। ਅਸੀਂ ਕੋਈ ਮਾੜਾ ਕੰਮ ਤਾਂ ਨਹੀਂ ਕਰ ਰਹੇ ਬਾਈ। ਜੇ ਅਸੀਂ ਘੋਣ ਮੋਣ ਆ ਤੇ ਅਸੀਂ ਭਾਈ ਸਾਹਿਬ ਦੀ ਸਪੋਰਟ ਕੀਤੀ ਆ ਫੁੱਲ ਡਟ ਕੇ, ਤੇ ਜਿਤਾਵਾਂਗੇ ਵੀ ਬਾਈ।
ਹਾਂਜੀ, ਕੀ ਕਹਿੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਲੋਕ ਇਹਨਾਂ ਦੀ ਕੁਰਬਾਨੀ ਤੇ ਕਿੰਤੂ ਪਰੰਤੂ ਕਰਦੇ ਆ, ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਇਹੀ ਸੋਚ ਲੈਣਾ ਚਾਹੀਦਾ, ਜਿਨ੍ਹਾਂ ਨੇ ਦੇਸ਼ ਦੀ, ਇਹਨਾਂ ਦੇ ਪਿਤਾ ਜੀ ਨੇ ਪ੍ਰਧਾਨ ਮੰਤਰੀ ਨੂੰ ਮਾਰਿਆ ਸੀ, ਕਿਤੇ ਮਾਮੂਲੀ ਇਨਸਾਨ ਨੂੰ ਤਾਂ ਮਾਰਿਆ ਨਹੀਂ ਸੀ। ਤੇ ਜੇ ਅੱਜ ਉਹ ਗੁਰਸਿੱਖੀ ਦੇ ਲਿਬਾਸ ਦੇ ਵਿੱਚ ਪੂਰੇ ਆ, ਬਥੇਰਾ ਏਜੰਸੀਆਂ ਨੇ ਜ਼ੋਰ ਲਾਇਆ ਹੋਊਗਾ, ਪਰ ਫਿਰ ਵੀ ਉਹ ਆਪਣੇ ਦ੍ਰਿੜ ਇਰਾਦੇ ਦੇ ਨਾਲ ਉਸੇ ਰਾਹ ਤੇ ਤੁਰ ਰਹੇ ਆ। ਤੇ ਇਸ ਕੁਰਬਾਨੀ ਦੇ ਨਾਲ ਹੋਰ ਕੁਰਬਾਨੀਆਂ ਤਾਲਮੇਲ ਕੋਈ ਬਣਦਾ ਨਹੀਂ ਉਹਨਾਂ ਦਾ। ਇਸ ਕਰਕੇ ਬਹੁਤ ਮਹਾਨ ਕੁਰਬਾਨੀ ਹੈ, ਖਾਲਸਾ ਜੀ ਦੀ ਜਿੱਤ ਹੋਣੀ ਚਾਹੀਦੀ ਹੈ।
ਲੱਗਦਾ ਵੀ ਇਹ ਇਹਨਾਂ
ਬਹੁਤ ਵਿਸ਼ਵਾਸ ਤਾਂ ਪੂਰਾ ਜੀ, ਲੱਗਦਾ ਵੀ ਹੈ ਵੀ ਇਹਨਾਂ ਦੀ ਜਿੱਤ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਜੀ। ਤੇ ਬਿਲਕੁਲ ਸੋ Bhai Sarabjit Singh ਖਾਲਸਾ ਆਪਣੇ ਹਲਕੇ ਦੇ ਵਿੱਚ ਵੱਖ-ਵੱਖ ਬੂਥਾਂ ਦੇ ਉੱਤੇ ਵਿਚਰ ਰਹੇ ਨੇ। ਸੋ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਤੇ ਹੁਣ ਅੱਗੇ ਜਾ ਰਹੇ ਨੇ, ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ ਹੈ ਵਿਰੋਧੀ ਲੋਕਾਂ ਦੇ ਸਵਾਲ ਦਾ ਵੀ ਦੇਖੋ ਜੀ, ਕੁਰਬਾਨੀ ਸਿਰਫ ਜਾਨ ਦੇਣੀ ਕੁਰਬਾਨੀ ਨਹੀਂ ਹੁੰਦੀ। ਬਿਨਾਂ ਮਾਪਿਆਂ ਤੋਂ ਇੱਕ ਬੱਚੇ ਛੋਟੇ ਦੇ ਮਾਸੂਮ ਦੇ ਮਾਪੇ ਤੁਰ ਜਾਣ, ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਜੇ ਤੇ ਇਕੱਲਿਆਂ ਰਹਿਣਾ ਕਿਸ ਤਰ੍ਹਾਂ ਪੈਂਦਾ ਏ, ਤੇ ਉਹ ਵੀ ਬਹੁਤ ਵੱਡੀ ਕੁਰਬਾਨੀ ਹੁੰਦੀ ਹੈ। ਖੈਰ, ਲੋਕਤੰਤਰ ਹੈ ਜੀ, ਸਭ ਨੂੰ ਅਧਿਕਾਰ ਹੈ, ਉਮੀਦਵਾਰ ਖੜੇ ਨੇ ਆਪੋ ਆਪਣਾ ਉਮੀਦਵਾਰ ਚੁਣਨ ਦਾ। ਪਰ ਆਪਾਂ ਗੱਲਬਾਤ ਸਰਬਜੀਤ ਸਿੰਘ ਜੀ ਨਾਲ ਕੀਤੀ ਹੈ ਤੇ 4 ਤਰੀਕ ਨੂੰ Faridkot ਦੇ ਜਿਹੜੇ ਮਸ਼ੀਨਾਂ ਨੇ ਉਹਨਾਂ ਦੇ ਵਿੱਚੋਂ ਨਿਕਲਦਾ ਕੀ ਹੈ, ਇਹ ਹੁਣ ਵੇਖਣਾ ਹੋਊਗਾ। ਸੋਨੂ ਸੈਣੀ ਦੇ ਨਾਲ Jagdeep Singh Thali, Punjabi Lok Channel.